ਤੈਨੂੰ ਭੇਜਿਆ ਸੀ ਕਰਮ ਕਮਾਉਣ ਵਾਸਤੇ, ਤੂੰ ਤਾਂ ਜੱਗ ਚੰਦਰੇ ਨਾਲ ਚਿੱਤ ਲਾ ਕੇ ਬਹਿ ਗਿਆ। ਭੇਜਿਆ ਸੀ ਕਰਮ ਕਮਾਉਣ ਵਾਸਤੇ, ਜੱਗ ਚੰਦਰੇ ਨਾਲ ਚਿੱਤ ਲਾ ਕੇ ਬਹਿ ਗਿਆ। ਤੈਨੂੰ ਭੇਜਿਆ ਸੀ ਕਰਮ ਕਮਾਉਣ ਵਾਸਤੇ, ਤੈਨੂੰ ਭੇਜਿਆ ਸੀ ਕਰਮ ਕਮਾਉਣ ਵਾਸਤੇ, ਜੱਗ ਚੰਦਰੇ ਨਾਲ ਚਿੱਤ ਲਾ ਕੇ ਬਹਿ ਗਿਆ। ਭੇਜਿਆ ਸੀ ਕਰਮ ਕਮਾਉਣ ਵਾਸਤੇ, ਜੱਗ ਚੰਦਰੇ ਨਾਲ ਚਿੱਤ ਲਾ ਕੇ ਬਹਿ ਗਿਆ। ਤੈਨੂੰ ਭੇਜਿਆ ਸੀ, ਜੱਗ ਚੰਦਰੇ ਨਾਲ ਚਿੱਤ ਲਾ ਕੇ ਬਹਿ ਗਿਆ। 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 ਤੈਨੂੰ ਭੇਜਿਆ ਸੀ ਕਰਮ ਕਮਾਉਣ ਵਾਸਤੇ, ਜੱਗ ਚੰਦਰੇ ਨਾਲ ਚਿੱਤ ਲਾ ਕੇ ਬਹਿ ਗਿਆ। ਭੇਜਿਆ ਸੀ ਕਰਮ ਕਮਾਉਣ ਵਾਸਤੇ, ਜੱਗ ਚੰਦਰੇ ਨਾਲ ਚਿੱਤ ਲਾ ਕੇ ਬਹਿ ਗਿਆ। ਭੇਜਿਆ ਸੀ ਕਰਮ ਕਮਾਉਣ।
ਆਇਆ ਸੁਣਨ ਪੜਨ ਕੋ ਬਾਣੀ। ਸੰਸਾਰ ਦੇ ਉੱਤੇ ਆਇਆ ਗੁਰਬਾਣੀ ਪੜਨ ਵਾਸਤੇ, ਸੁਣਨ ਵਾਸਤੇ ਔਰ ਵਿਚਾਰਨ ਵਾਸਤੇ। ਗੁਰਬਾਣੀ ਪੜਾਂਗੇ, ਸੁਣਾਂਗੇ, ਵਿਚਾਰ ਕਰਾਂਗੇ ਤੇ ਮਹਾਰਾਜ ਸਾਹਿਬ ਸਾਨੂੰ ਸੋਹਣੀ ਜੀਵਨ ਜਾਂਚ ਬਖਸ਼ਦੇ ਨੇ। ਜਿਉਣ ਦਾ ਵੱਲ ਤਰੀਕਾ ਸਲੀਕਾ ਸਿਖਾਉਂਦੇ ਨੇ। ਜਿਨ੍ਹਾਂ ਨੂੰ ਗੁਰਮਤਿ ਅਨੁਸਾਰ ਜਿਉਣਾ ਆ ਜਾਂਦਾ ਹੈ, ਫਿਰ ਉਹਨਾਂ ਦਾ ਮਰਨਾ ਵੀ ਪ੍ਰਵਾਨ ਚੜ੍ਹਦਾ ਹੈ। ਆਇਆ ਸੁਣਨ ਪੜਨ ਕਉ ਬਾਣੀ, ਪਰ ਸਾਡੀ ਇਹ ਬਦਕਿਸਮਤੀ ਹੈ। ਮਹਾਰਾਜ ਕਹਿੰਦੇ ਨਾਮ ਵਿਸਾਰ ਲੱਗੇ ਅਨ ਲਾਲਚ। ਨਾਮ ਜਪਣਾ ਛੱਡ ਕੇ ਬੰਦਾ ਬੰਦਗੀ ਤੋਂ ਇਨਕਾਰੀ ਹੋ ਕੇ ਉਹਨਾਂ ਰਸਾਂ ਦੇ ਵਿੱਚ ਇੰਨਾ ਕੁ ਮਸਤ ਹੋ ਜਾਂਦਾ ਹੈ ਜਿਹੜੇ ਕਿ ਜੀਵਨ ਮੁਕਤੀ ਵਿੱਚ ਕੋਈ ਅਰਥ ਨਹੀਂ ਰੱਖਦੇ। ਨਾਮ ਵਿਸਾਰ ਲੱਗੇ ਅਨ ਲਾਲਚ ਬਿਰਥਾ ਜਨਮ ਪ੍ਰਾਣੀ। ਜੀਵਨ ਦੀ ਬਾਜੀ ਹਾਰ ਕੇ ਸੰਸਾਰ ਤੋਂ ਚਲਿਆ ਜਾਂਦਾ। ਜਦ ਕਿ ਮਹਾਰਾਜ ਕਹਿੰਦੇ ਲਾਹੇ ਕਾਰਨ ਆਇਆ ਜੱਗ। ਕਿਸੇ ਲਾਹੇ ਵਾਸਤੇ ਸੰਸਾਰ ਤੇ ਆਉਂਦਾ ਹੈ। ਕਿਹੜਾ ਵੀ ਕੋਈ ਬੰਦਾ ਕੰਮ ਕਰਦਾ ਹੈ, ਕਿਤੇ ਵੀ ਜਾਂਦਾ ਹੈ, ਆਪਣੇ ਫਾਇਦੇ ਵਾਸਤੇ, ਲਾਭ ਲਾਹੇ ਵਾਸਤੇ ਜਾਂਦਾ ਹੈ। ਸੰਸਾਰ ਤੇ ਵੀ ਕਿਸੇ ਲਾਹੇ ਲਈ ਆਇਆ ਸੀ, ਲਾਹੇ ਕਾਰਨ ਆਇਆ ਜੱਗ। ਪਰ ਹੋਏ ਮਜੂਰ ਗਿਆ ਠਗਾਏ ਠੱਗ। ਦੁਨਿਆਵੀ ਰਸਾਂ ਨੇ, ਲੋਭ ਲਾਲਚਾਂ ਨੇ ਇਹਨੂੰ ਆਪਣੀ ਪਕੜ ਵਿੱਚ ਲੈ ਲਿਆ। ਮਾਫ ਕਰਨਾ, ਅੱਜ ਦੇ ਸਮੇਂ 'ਚ ਜਿਹੜੇ ਆ ਸਾਡੇ ਪੰਜਾਬ ਦੇ ਸਮਾਜ ਦੇ ਹਾਲਾਤ ਬਣੇ ਹੋਏ ਨੇ, ਬੜੇ ਨਾਜ਼ੁਕ ਨੇ, ਤਰਸਯੋਗ ਨੇ। ਗੁਰੂ ਸਾਹਿਬ ਕਿਰਪਾ ਕਰਨ, ਸਤਿਗੁਰੂ ਜੀ ਕਿਰਪਾ ਕਰਨ, ਇਸ ਬਿਪਤਾ ਦੀ ਘੜੀ ਦੇ ਵਿੱਚੋਂ ਆ ਜਿਹੜਾ ਸਮਾਂ ਬਣਿਆ ਹੋਇਆ, ਇਸ ਬਿਪਤਾ ਦੀ ਘੜੀ ਦੇ ਵਿੱਚੋਂ ਮਹਾਰਾਜ ਜੀ ਤਰਸ ਕਰਨ, ਕਿਰਪਾ ਕਰਨ, ਸਾਡੇ ਸਮਾਜ ਨੂੰ, ਸਾਡੇ ਇਸ ਪੰਜਾਬ ਨੂੰ ਆਪ ਰੱਖਣ ਸਤਿਗੁਰੂ ਜੀ। ਬੜੇ ਸਮਾਜ ਦੇ, ਪੰਜਾਬ ਦੇ ਹਾਲਾਤ ਨਾਜ਼ੁਕ ਬਣੇ ਹੋਏ ਨੇ, ਬੜੀ ਬਿਪਤਾ ਬਣੀ ਹੋਈ ਹੈ, ਆਪਾਂ ਸਾਰੇ ਵੇਖ ਰਹੇ ਹਾਂ। ਕੁਦਰਤ ਦਾ ਬੜਾ ਕਹਿਰ ਟੁੱਟਿਆ ਹੋਇਆ ਹੈ। ਕਿੰਨੇ ਹੜ੍ਹ ਆ ਰਹੇ ਨੇ, ਕਿੰਨੇ ਦਿਨਾਂ ਤੋਂ ਬਾਰਿਸ਼ ਨਹੀਂ ਰੁਕ ਰਹੀ, ਹਜ਼ਾਰਾਂ ਲੋਕ ਘਰੋਂ ਬੇਘਰ ਹੋ ਚੁੱਕੇ ਨੇ। ਪਰ ਜਿਨ੍ਹਾਂ ਤੇ ਮਹਾਰਾਜ ਸਾਹਿਬ ਦੀ ਕਿਰਪਾ ਹੈ, ਅੱਜ ਅੰਦਰੋਂ ਜਿਹੜੀਆਂ ਅਰਦਾਸਾਂ ਹੋ ਰਹੀਆਂ ਨੇ, ਉਹਨਾਂ ਅਰਦਾਸਾਂ ਦੇ ਸਦਕੇ ਗੁਰੂ ਸਾਹਿਬ ਪਿਆਰ ਵਾਲਿਆਂ ਦੇ ਹਿਰਦਿਆਂ ਵਿੱਚ ਵਸ ਕੇ ਲੋੜਵੰਦਾਂ ਦੀ ਮਦਦ ਦੇ ਲਈ ਜੁਟੇ ਹੋਏ ਨੇ। ਗੁਰੂ ਸਾਹਿਬ ਕਿਰਪਾ ਕਰਨ, ਇਸ ਘੜੀ ਦੇ ਵਿੱਚੋਂ, ਬਿਪਤਾ ਦੀ ਘੜੀ ਚੋਂ ਛੇਤੀ ਛੁਟਕਾਰਾ ਮਿਲੇ, ਗੁਰੂ ਸਾਹਿਬ ਦੀ ਮਿਹਰ ਹੋਵੇ। ਰਲ ਮਿਲ ਕੇ ਸਾਰੇ ਅਰਦਾਸਾਂ ਕਰੀਏ ਆਪਾਂ। ਮਹਾਂਪੁਰਖਾਂ ਨੇ ਵੀ ਜਿੱਥੇ ਅਖੰਡ ਪਾਠ ਸਾਹਿਬ ਸਹਿਜ ਪਾਠ ਦੀ ਲੜੀ ਚੱਲਦੀ ਰਹਿੰਦੀ ਹੈ, ਕੀਰਤਨ ਦੀ ਸਮਾਪਤੀ ਤੋਂ ਬਾਅਦ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਣੇ ਨੇ। ਮਨੁੱਖਤਾ ਦੇ ਭਲੇ ਦੇ ਲਈ, ਸਰਬੱਤ ਦੇ ਭਲੇ ਦੇ ਲਈ, ਸਭ ਦੀ ਚੜ੍ਹਦੀ ਕਲਾ ਦੇ ਲਈ ਇਹ ਮਹਾਂਪੁਰਖਾਂ ਦਾ ਕਰਮ ਹੈ, ਸੋਹਣਾ ਉਪਰਾਲਾ ਹੈ। ਸਾਰੀ ਸੰਗਤ ਨੇ ਭਾਵਨਾ ਦੇ ਨਾਲ ਅਰਦਾਸ ਕਰਨੀ ਹੈ, ਭਾਵਨਾ ਦੇ ਨਾਲ। ਦੇਖੋ, ਮਹਾਰਾਜ ਸਾਹਿਬ ਨੇ ਸਾਨੂੰ ਸੰਸਾਰ ਤੇ ਭੇਜਿਆ ਬੰਦੇ ਨੂੰ ਬੰਦਗੀ ਕਰਨ ਵਾਸਤੇ। ਸਤਿਗੁਰ ਨੇ ਬੜੇ ਸੁੱਖ ਦਿੱਤੇ ਨੇ, ਦਾਤੇ ਨੇ ਸੋਹਣੀਆਂ ਦਾਤਾਂ ਦਿੱਤੀਆਂ ਨੇ। ਮਾਫ ਕਰਨਾ, ਕਿਤੇ ਨਾ ਕਿਤੇ ਅਸੀਂ ਜਿਹੜਾ ਇਹ ਸਮਾਂ ਭੋਗ ਰਹੇ ਹਾਂ, ਦੇਖੋ ਉਸ ਦਾਤੇ ਨੂੰ ਦੋਸ਼ ਨਹੀਂ, ਆਪਣੇ ਕਰਮਾਂ ਦਾ ਫਲ ਭੋਗ ਰਹੇ ਹਾਂ। ਕਿਤੇ ਨਾ ਕਿਤੇ ਸਾਡੀਆਂ ਵੀ ਗਲਤੀਆਂ ਨੇ। ਪਿੱਛੇ ਜੇ ਕਰੋਨਾ ਆਇਆ, ਉਹਨਾਂ ਸਮਿਆਂ ਦੇ ਵਿੱਚ ਉਸ ਬਿਮਾਰੀ ਤੋਂ ਬਚਣ ਦੇ ਵਾਸਤੇ ਡਾਕਟਰਾਂ ਨੇ ਬੜੇ ਪਰਹੇਜ਼ ਦੱਸੇ, ਵੈਦਾਂ ਨੇ ਆਪਣੇ ਨੁਸਖੇ ਦਿੱਤੇ ਵੀ ਇਹ ਤੋਂ ਬਚਿਆ ਕਿਵੇਂ ਜਾ ਸਕਦਾ। ਬੜੀਆਂ ਦਵਾਈਆਂ ਵੀ ਦਿੱਤੀਆਂ ਗਈਆਂ। ਦੱਸਿਆ ਗਿਆ ਵੀ ਇਹ ਇੱਕ ਵਾਇਰਸ ਹੈ ਜਿਹੜਾ ਕਿ ਹਵਾ ਦੇ ਵਿੱਚ ਹੀ ਹੈ, ਹਵਾ 'ਚੋਂ ਅਸੀਂ ਸਾਹ ਲੈਂਦੇ ਹਾਂ, ਸਾਡੇ ਅੰਦਰ ਚਲਿਆ ਜਾਂਦਾ ਹੈ। ਇਸ ਕਰਕੇ ਕਿਹਾ ਵੀ ਮਾਸਕ ਲਾ ਕੇ ਰੱਖਣੇ ਨੇ। ਜਿੰਨੀ ਜਿੰਨੀ ਕਿਸੇ ਦੀ ਸਮਝ, ਉਵੇਂ ਉਵੇਂ ਦਾ ਤਰੀਕਾ, ਉਵੇਂ ਉਵੇਂ ਦੇ ਨੁਸਖੇ ਪਰਹੇਜ਼ ਦੇ ਸਾਨੂੰ ਦੱਸੇ ਗਏ ਨੇ। ਕਹਿੰਦੇ ਵੀ ਮਾਸਕ ਲਾ ਕੇ ਰੱਖਣਾ ਹੈ। ਇੱਕ ਕਿਸੇ ਨੂੰ ਪੁੱਛਿਆ ਦਾਨੇ ਸੱਜਣ ਨੂੰ ਵੀ ਹਰ ਬੰਦਾ ਅੱਜ ਮਾਸਕ ਲਾ ਕੇ ਲਾਈ ਬੈਠਾ, ਮੂੰਹ ਬੰਨੀ ਬੈਠਾ ਹੈ, ਇਹ ਹਰ ਇੱਕ ਨੇ ਕਿਉਂ ਲਾਇਆ? ਉਹ ਕਹਿੰਦਾ ਜਦੋਂ ਕੋਈ ਬੰਦਾ ਕੋਈ ਗੁਨਾਹ ਕਰ ਲੈਂਦਾ ਨਾ, ਗਲਤੀ ਕਰ ਲੈਂਦਾ, ਉਹ ਮੂੰਹ ਲੁਕਾਉਂਦਾ। ਕੋਈ ਬੰਦਾ ਗਲਤੀ ਕਰ ਲੇ, ਆਪਣੇ ਆਪ ਨੂੰ ਛੁਪਾਉਂਦਾ ਹੈ, ਮੂੰਹ ਲੁਕਾਉਂਦਾ ਹੈ। ਅਸਲ ਵਿੱਚ ਅਸੀਂ ਕੁਦਰਤ ਦੇ ਨਾਲ ਖਿਲਵਾੜ ਕੀਤਾ, ਆਪਣੇ ਮੂੰਹ ਲੁਕਾਉਂਦੇ ਫਿਰਦੇ ਹਾਂ। ਆਖੋ ਸਤਨਾਮ।
ਇਹ ਲੋਕਾਂ ਨੇ ਮੂੰਹ ਲੁਕੋਏ ਹੋਏ ਨੇ। ਜਿਹੜੀ ਹਵਾ ਬੰਦੇ ਨੂੰ ਜੀਵਨ ਦਾਨ ਦਿੰਦੀ ਹੈ, ਆ ਸਾਹ ਅਸੀਂ ਲੈਂਦੇ ਹਾਂ, ਹਵਾ ਹੀ ਹੈ, ਸਾਹਾਂ ਦੇ ਸਹਾਰੇ ਜ਼ਿੰਦਗੀ ਹੈ। ਜਿੱਦਣ ਇਹ ਹਵਾ ਨਾ ਰਹੀ, ਉਹਦੇ ਸਰੀਰ ਰਹੇਗਾ, ਅਸੀਂ ਸੰਸਾਰ 'ਚ ਹੀ ਨਹੀਂ ਰਹਿਣੇ। ਪਰ ਇਹ ਹਵਾ ਅਸੀਂ ਖਰਾਬ ਵੀ ਅਸੀਂ ਕੀਤੀ, ਇਹਨੂੰ ਦੂਸ਼ਿਤ ਵੀ ਅਸੀਂ ਕੀਤਾ। ਦੇਖੋ ਕਿੰਨਾ ਪੋਲਿਊਸ਼ਨ ਹੋ ਰਿਹਾ ਹੈ। ਭਾਵੇਂ ਕਿ ਬੜਾ ਕਿਹਾ ਗਿਆ ਵੀ ਆ ਜਿਹੜੇ ਆਪਣੇ ਫਸਲਾਂ ਵੱਢਣ ਤੋਂ ਬਾਅਦ ਜਿਹੜਾ ਪਰਾਲੀ ਆਦਿਕ ਬਚਦੀ, ਅੱਗਾਂ ਨਾ ਲਾਓ। ਅਸੀਂ ਆਪਣਾ ਫਾਇਦਾ ਵੇਖਿਆ, ਅਸੀਂ ਆਪਣਾ ਹਵਾ ਪਾਣੀ ਦੂਸ਼ਿਤ ਕਰ ਲਿਆ। ਉੱਦਾਂ ਅਸੀਂ ਰੋਜ਼ ਹੀ ਕਹਿੰਦੇ ਆ ਵੀ ਪਾਵਨ ਗੁਰੂ, ਪਾਣੀ ਪਿਤਾ, ਮਾਤਾ ਧਰਤ ਮਹੱਤ। ਮਾਂ ਧਰਤੀ ਨੂੰ ਅਸੀਂ ਜ਼ਹਿਰੀਲੀ ਬਣਾਇਆ ਹੈ, ਹਵਾ ਪਾਣੀ ਨੂੰ ਅਸੀਂ ਗੰਧਲਾ ਕੀਤਾ ਹੈ। ਫਿਰ ਅਸੀਂ ਆਪਣੀ ਕਰਨੀ ਦਾ ਫਲ ਹੀ ਭੋਗ ਰਹੇ ਹਾਂ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਹ ਸਤਿਗੁਰ ਜੀ ਸਦਾ ਬਖਸ਼ਿੰਦ ਨੇ, ਉਹ ਤਾਂ ਸਾਡੇ ਔਗਣ ਵੀ ਨਹੀਂ ਦੇਖਦੇ, ਗਲਤੀਆਂ ਨਹੀਂ ਵੇਖਦੇ, ਉਹ ਤਾਂ ਸਾਡੇ ਤੇ ਸਦਾ ਹੀ ਕਿਰਪਾਲਤਾ ਕਰਦੇ ਨੇ, ਦਿਆਲਤਾ ਕਰਦੇ ਨੇ। ਸਤਿਗੁਰ ਸਦਾ ਦਿਆਲ ਹੈ, ਜਿਸ ਨੂੰ ਸਮਤ ਸਭ ਕੋਏ, ਏਕ ਦ੍ਰਿਸ਼ਟ ਕਰ ਦੇਖਦਾ ਮਨ ਭਾਵਨੀ ਤੇ ਸਿੱਧ ਹੋਏ।
ਸਿੱਧ ਹੋਏ।
ਉਹ ਤਾਂ ਸਾਰਿਆਂ ਨੂੰ ਇੱਕ ਨਜ਼ਰ ਨਾਲ ਵੇਖਦਾ ਹੈ। ਨਾਨਕ ਉੱਤਮ ਨੀਚ ਨਾ ਕੋਏ, ਉਹਦੀ ਨਜ਼ਰ 'ਚ ਕੋਈ ਉੱਚਾ ਨੀਵਾਂ ਨਹੀਂ, ਸਾਰੇ ਬਰਾਬਰ ਨੇ। ਭਾਵਨਾ ਬਣਾ ਕੇ ਜੋ ਮੰਗਦਾ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਭਾਵਨਾ ਨਾਲ ਜੋ ਮੰਗਦਾ ਕੋਈ ਉਹਨੂੰ ਉਹ ਬਖਸ਼ਦੇ ਨੇ ਮਾਲਕ ਜੀ। ਅਸੀਂ ਇੱਕ ਵਸਤੂ ਮੰਗਦੇ ਆ, ਉਹ ਲੱਖਾਂ ਖੁਸ਼ੀਆਂ ਦੇ ਕੇ ਸਾਨੂੰ ਨਵਾਜਦਾ। ਉਹਦੇ ਭੰਡਾਰੇ ਤੇ ਅਮੁੱਕ ਨੇ, ਉਹਦੇ ਭੰਡਾਰੇ ਸਦਾ ਭਰੇ ਹੋਏ ਨੇ। ਬਸ ਅਸੀਂ ਗੁਰੂ ਉਪਦੇਸ਼ ਤੋਂ ਦੂਰ ਹੋ ਗਏ ਥੋੜਾ। ਪਾਵਨ ਗੁਰੂ, ਗੁਰੂ ਦਾ ਸਤਿਕਾਰ ਕਰਨਾ ਸੀ, ਇਦਾਂ ਉਹਨੂੰ ਅਸੀਂ ਦੋਸਤ ਨਹੀਂ ਸੀ ਕਰਨਾ। ਪਾਣੀ ਪਿਤਾ, ਪਾਣੀ ਸਾਡਾ ਪਿਓ ਹੈ। ਪਿਓ ਤਾਂ ਆਪਣੇ ਤੇ ਦੁੱਖ ਝੱਲ ਲਏ, ਆਪਣੇ ਬੱਚਿਆਂ ਨੂੰ ਕਦੇ ਕਸ਼ਟ ਨਹੀਂ ਆਉਣ ਦਿੰਦਾ। ਆਪ ਮਾਰਾਂ ਸਹਿ ਲਏ, ਆਪਣੇ ਬੱਚਿਆਂ ਨੂੰ ਕਦੇ ਦੁੱਖ ਨਹੀਂ ਆਉਣ ਦਿੰਦਾ। ਪਰ ਪਾਣੀ ਨੂੰ ਪਿਤਾ ਕਰਕੇ ਨਹੀਂ ਜਾਣਿਆ, ਅੱਜ ਉਸੇ ਪਾਣੀ ਦੀ ਸਾਨੂੰ ਮਾਰ ਪੈ ਰਹੀ ਹੈ। ਕਿਤੇ ਨਾ ਕਿਤੇ ਸਾਡੀਆਂ ਵੀ ਅਣਗਹਿਲੀਆਂ ਨੇ, ਸਾਡੀਆਂ ਵੀ ਭੁੱਲਾਂ ਨੇ।
ਹੁਣ ਇਹ ਅਰਦਾਸ ਕਰਨੀ ਹੈ, ਮਹਾਂਪੁਰਖਾਂ ਨੇ ਵੀ ਕਰਨੀ ਹੈ, ਅਸੀਂ ਵੀ ਕਰਨੀ ਹੈ। ਪਾਤਸ਼ਾਹ, ਤੁਸੀਂ ਬੜੇ ਪਾਪੀਆਂ ਨੂੰ ਬਖਸ਼ਿਆ, ਬੜੇ ਔਗਣ ਹਾਰਿਆਂ ਨੂੰ ਬਖਸ਼ਿਆ। ਹਮ ਅਪਰਾਧੀ ਸਦ ਭੁੱਲਤੇ, ਅਸੀਂ ਅਪਰਾਧੀ ਹਾਂ, ਅਸੀਂ ਪਾਪੀ ਹਾਂ, ਸਦਾ ਹੀ ਭੁੱਲਦੇ ਹਾਂ। ਤੁਮ ਬਖਸ਼ਣ ਹਾਰੇ, ਤੁਸੀਂ ਬਖਸ਼ਿੰਦੋ, ਬਖਸ਼ ਲਓ, ਕਿਰਪਾ ਕਰੋ। ਤੇਰੇ ਦਰ ਘਰ ਦਾ ਬਿਰਦ ਹੈ ਵੀ ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਦ ਸੁਆਮੀ ਸੰਦਾ। ਤੁਸੀਂ ਕੌਡੇ ਰਾਖਸ਼ ਵਰਗਿਆਂ ਨੂੰ, ਬਲੀ ਕੰਧਾਰੀ ਵਰਗਿਆਂ ਨੂੰ, ਸੱਜਣ ਠੱਗ ਵਰਗਿਆਂ ਨੂੰ ਬਖਸ਼ਿਆ। ਕਿਰਪਾ ਕਰਿਓ, ਬਖਸ਼ ਲਿਓ ਮਹਾਰਾਜ, ਬਖਸ਼ ਲਿਓ ਮਹਾਰਾਜ, ਹਮੇ ਅਪਰਾਧੀ, ਹਮੇ ਅਪਰਾਧੀ। ਬਖਸ਼ ਲਿਓ ਮਹਾਰਾਜ, ਹਮੇ ਅਪਰਾਧੀ, ਹਮੇ ਅਪਰਾਧੀ,
ਬਖਸ਼ ਲਿਓ ਮਹਾਰਾਜ, ਹਮ ਅਪਰਾਧੀ,
ਹਮੇ ਅਪਰਾਧੀ। ਬਖਸ਼ ਲਿਓ ਮਹਾਰਾਜ,
ਬਖਸ਼ ਲਿਓ ਮਹਾਰਾਜ, ਹਮ ਅਪਰਾਧੀ, ਹਮ ਅਪਰਾਧੀ। ਬਖਸ਼ ਲਿਓ ਮਹਾਰਾਜ, ਹਮ ਅਪਰਾਧੀ, ਹਮ
ਬਖਸ਼ ਲਿਓ ਮਹਾਰਾਜ, ਹਮੇ ਅਪਰਾਧੀ, ਹਮੇ ਅਪਰਾਧੀ। ਬਖਸ਼ ਲਿਓ ਮਹਾਰਾਜ, ਹਮੇ ਅਪਰਾਧੀ, ਹਮੇ ਅਪਰਾਧੀ,
ਮਹਾਰਾਜ, ਹਮ ਅਪਰਾਧੀ, ਹਮ ਅਪਰਾਧੀ। ਬਖਸ਼ ਲਿਓ ਮਹਾਰਾਜ,
ਹਮੇ ਅਪਰਾਧੀ,
ਲਿਓ ਮਹਾਰਾਜ, ਹਮ ਅਪਰਾਧੀ, ਹਮ ਅਪਰਾਧੀ। ਬਖਸ਼ ਲਿਓ ਮਹਾਰਾਜ, ਹਮ ਅਪਰਾਧੀ, ਹਮ
ਹਮੇ ਅਪਰਾਧੀ, ਹਮੇ ਅਪਰਾਧੀ, ਹਮੇ ਅਪਰਾਧੀ, ਹਮੇ ਅਪਰਾਧੀ, ਹਮੇ
ਹਮੇ ਅਪਰਾਧੀ, ਹਮੇ ਅਪਰਾਧੀ, ਹਮੇ ਅਪਰਾਧੀ,
ਹਮੇ ਅਪਰਾਧੀ, ਹਮੇ ਅਪਰਾਧੀ, ਹਮੇ ਅਪਰਾਧੀ, ਹਮੇ ਅਪਰਾਧੀ, ਹਮੇ
ਹਮੇ ਅਪਰਾਧੀ, ਹਮੇ ਅਪਰਾਧੀ, ਹਮੇ ਅਪਰਾਧੀ,
ਬਖਸ਼ ਲਿਓ ਮਹਾਰਾਜ, ਹਮੇ ਅਪਰਾਧੀ, ਹਮੇ ਅਪਰਾਧੀ, ਬਖਸ਼ ਲਿਓ ਮਹਾਰਾਜ, ਹਮ ਅਪਰਾਧੀ, ਹਮ ਅਪਰਾਧੀ,
ਹਮ ਅਪਰਾਧੀ, ਹਮ ਅਪਰਾਧੀ ਹਾਂ, ਬਖਸ਼ ਲਿਓ ਮਹਾਰਾਜ। ਹਮ ਅਪਰਾਧੀ, ਹਮ ਅਪਰਾਧੀ,
ਆ ਬਖਸ਼ ਲਿਓ ਮਹਾਰਾਜ।
ਹਮ ਅਪਰਾਧੀ, ਹਮ ਅਪਰਾਧੀ, ਬਖਸ਼ ਲਿਓ ਮਹਾਰਾਜ। ਹਮ ਅਪਰਾਧੀ, ਹਮ ਅਪਰਾਧੀ।
ਹਮ ਅਪਰਾਧੀ ਸਦ ਭੂਲਤੇ ਤੁਮ ਬਖਸ਼ਣ ਹਾਰੇ। ਦੇਖੋ, ਗੁਰੂ ਸਦੀ ਬਖਸ਼ਿੰਦਾ ਹੈ, ਸਤਿਗੁਰ ਸਦਾ ਦਿਆਲ ਹੈ, ਜਿਸਨੂੰ ਸਮਤ ਸਭ ਕੋਏ। ਸਤਿਗੁਰ ਜੀ ਸਭ ਦਾ ਭਲਾ ਕਰਦੇ ਨੇ, ਸਤਿਗੁਰ ਸਭਨਾਂ ਦਾ ਭਲਾ ਮਨਾਏ ਨਾ। ਪਰ ਜੇ ਕਿਤੇ ਦੁੱਖਾਂ ਭੁੱਖਾਂ ਦੀ, ਔਕੜਾਂ ਮੁਸ਼ਕਲਾਂ ਦੀ ਮਾਰ ਸਾਨੂੰ ਪੈ ਰਹੀ ਹੈ, ਇੱਥੇ ਸਾਡੇ ਕਰਮਾਂ ਦਾ ਦੋਸ਼ ਹੈ। ਇਹ ਦੋਸ਼ ਕਿਤੇ ਨਾ ਕਿਤੇ ਅਸੀਂ ਗੁਰੂ ਦੇ ਮੱਥੇ ਵੀ ਮੜ੍ਹ ਦਿੰਦੇ ਹਾਂ। ਅਸੀਂ ਇਦਾਂ ਕਰਦੇ ਹਾਂ, ਤੂੰ ਸਾਡੇ ਨਾਲ ਮਾੜਾ ਕੀਤਾ। ਸਤਿਗੁਰ ਸਭਨਾਂ ਦਾ ਭਲਾ ਮਨਾਏਗਾ। ਕਿਤੇ ਅਸੀਂ ਤੌਬਾ ਕਰ ਲਈਏ, ਉਹ ਸਤਿਗੁਰ ਜੀ ਵੱਡੇ ਵੱਡੇ ਪਾਪੀਆਂ ਨੂੰ, ਔਗਣ ਹਾਰਿਆਂ ਨੂੰ ਬਖਸ਼ਦੇ ਨੇ। ਵੱਡੇ ਵੱਡਿਆਂ ਨੂੰ ਬਖਸ਼ਿਆ ਮਾਲਕ ਨੇ। ਭਾਵਨਾ ਬਣਾ ਕੇ ਅਰਦਾਸ ਕਰੀਏ। ਅੱਜ ਜੇ ਉਹਨਾਂ ਹੜ੍ਹ ਪੀੜਤਾਂ ਦੀ ਮਦਦ ਹੋ ਰਹੀ ਹੈ, ਜੇ ਕਿਸੇ ਦੇ ਅੰਦਰ ਦਇਆ ਆਈ ਹੈ, ਆਪਣੀ ਜਾਨ ਜੋਖਮ ਵਿੱਚ ਪਾ ਕੇ, ਮੁਸ਼ਕਲਾਂ ਵਿੱਚ ਪਾ ਕੇ ਲੋੜਵੰਦਾਂ ਤੱਕ ਕੋਈ ਰਾਸ਼ਨ ਪਹੁੰਚਾ ਰਿਹਾ ਹੈ, ਤਾਂ ਉਹ ਸਤਿਗੁਰ ਦੀ ਸਾਡੇ ਤੇ ਤਰਸ ਹੈ, ਉਹ ਸਤਿਗੁਰ ਦੀ ਤਰਸ ਹੈ। ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹ ਪਿਤਾ ਆਪਣੇ ਬੱਚਿਆਂ ਨੂੰ, ਭੁੱਲਿਆਂ ਨੂੰ ਰਾਹ ਤੇ ਲੈ ਆਉਂਦਾ ਹੈ। ਕਿਸੇ ਨਾ ਕਿਸੇ ਦੇ ਵਿੱਚ ਕੋਈ ਬੰਦਾ ਚੰਗਾ ਕਰਮ ਕਰੇ, ਕਿਸੇ ਦੇ ਕੰਮ ਆ ਜਾਏ, ਅਸੀਂ ਆਮ ਕਹਿੰਦੇ ਹਾਂ ਵੀ ਰੱਬ ਰੂਪ ਹੈ। ਰੱਬ ਰੂਪ ਤਾਂ ਹੈ, ਰੱਬ ਨੇ ਉਹਦੇ ਅੰਦਰ ਦਇਆ ਭਰੀ ਹੈ। ਇੱਕ ਵਾਰ ਜਿਵੇਂ ਆ ਹੁਣ ਮੁਸ਼ਕਲ ਦਾ ਸਮਾਂ ਬਣਿਆ ਹੋਇਆ, ਕਹਿੰਦੇ ਹੜ੍ਹ ਆ ਗਏ, ਕੋਈ ਬੰਦਾ ਬੜਾ ਕਿਹਾ ਕਰੇ ਮੈਂ ਰੱਬ ਨੂੰ ਮੰਨਣ ਵਾਲਾ ਹੈ, ਮੇਰਾ ਹਰ ਕੰਮ ਰੱਬ ਕਰਦਾ ਹੈ। ਦੇਖੋ, ਕਰਦਾ ਭਾਵੇਂ ਉਹੀ ਹੈ, ਪਰ ਉਹ ਕਾਦਰ ਕੁਦਰਤ ਦੇ ਵਿੱਚ ਵਰਤ ਕੇ ਕਿਸੇ ਨਾ ਕਿਸੇ ਦੇ ਅੰਦਰ ਵਰਤ ਕੇ ਕਾਰਜ ਕਰਦਾ ਹੈ।
ਕਹਿੰਦਾ ਵੀ ਮੈਂ ਰੱਬ ਨੂੰ ਮੰਨਦਾ, ਆ ਜ਼ਿੰਦਗੀ ਵੀ ਮੈਨੂੰ ਉਹਨੇ ਦਿੱਤੀ ਹੈ, ਮੈਨੂੰ ਖਾਣ ਨੂੰ ਵੀ ਉਹ ਦੇ ਰਿਹਾ ਹੈ, ਮੇਰੇ ਹਰ ਕੰਮ ਦੇ ਵਿੱਚ ਸਹਾਈ ਉਹ ਹੁੰਦਾ ਹੈ, ਮੈਨੂੰ ਕਿਸੇ ਬੰਦੇ ਦੀ ਲੋੜ ਨਹੀਂ, ਮੈਨੂੰ ਕਿਸੇ ਦੀ ਲੋੜ ਨਹੀਂ। ਕਹਿੰਦੇ ਇਦਾਂ ਸਮਾਂ ਬਣ ਗਿਆ, ਹੜ੍ਹ ਆ ਗਏ, ਆਪਣੇ ਘਰ ਵਿੱਚ ਬੈਠੇ, ਘਰਾਂ 'ਚ ਪਾਣੀ ਆ ਵੜਿਆ। ਹੁਣ ਇਦਾਂ ਆਂਢ ਗੁਆਂਢ 'ਚੋਂ ਕਿਸੇ ਨੇ ਆ ਕੇ ਕਿਹਾ, ਓਏ ਉੱਠ ਖੜ, ਚੱਲ ਕਿਤੇ ਆਪਾਂ ਐਸੀ ਥਾਂ ਤੇ ਜਾਈਏ ਜਿੱਥੇ ਅਸੀਂ ਇਸ ਮਾਰ ਤੋਂ ਬਚ ਜਾਈਏ, ਕਿਸੇ ਉੱਚੀ ਜਗ੍ਹਾ ਤੇ ਜਾ ਕੇ ਬਹਿਨੇ ਆ, ਐਦਾਂ ਡੁੱਬ ਜਾਏਗਾ, ਮਰ ਜਾਏਗਾ। ਕਹਿੰਦਾ ਨਹੀਂ, ਤੁਸੀਂ ਕੌਣ ਹੋ? ਕਹਿੰਦਾ ਮੇਰਾ ਰੱਬ ਰੱਖੂ ਮੈਨੂੰ ਆਪੇ, ਤੁਸੀਂ ਕੌਣ ਹੋ ਰੱਖਣ ਵਾਲੇ? ਬੜਾ ਜ਼ੋਰ ਲਾਇਆ, ਨਾ ਮੰਨਿਆ। ਪਾਣੀ ਦਾ ਪੱਧਰ ਉੱਚਾ ਹੁੰਦਾ ਗਿਆ, ਲੋਕ ਕੋਠਿਆਂ ਤੇ ਚੜ੍ਹ ਗਏ, ਕੋਠਿਆਂ ਤੇ ਚੜ੍ਹ ਗਏ। ਕਿਸੇ ਦੇ ਮਨ 'ਚ ਦਇਆ ਆਈ ਵੀ ਇਹ ਹੱਠ ਕਰੀ ਬੈਠਾ ਐਵੇਂ ਐਵੇਂ ਮਰ ਜਾਏਗਾ, ਇਹਨੂੰ ਬਚਾ ਲਈਏ। ਉਹਨੂੰ ਧੱਕੇ ਨਾਲ ਕਹਿ ਲੋ, ਜਿਵੇਂ ਕਿਵੇਂ ਕਰਕੇ ਉਹਨੂੰ ਉੱਚੀ ਥਾਂ ਤੇ ਲੈ ਆਏ। ਪਾਣੀ ਹੋਰ ਵੱਧਦਾ ਗਿਆ, ਕੋਠਿਆਂ ਤੱਕ ਵੀ ਆ ਗਿਆ। ਲੋਕਾਂ ਨੇ ਹੋਰ ਉੱਚੀ ਥਾਂ ਵੇਖ ਲਈ, ਟਿੱਬਿਆਂ ਪਹਾੜੀਆਂ ਤੇ ਚੜ੍ਹ ਗਏ। ਉਹ ਕਹਿੰਦਾ ਮੇਰੇ ਨਾਲ ਧੱਕਾ ਨਾ ਕਰੋ, ਤੁਸੀਂ ਕੌਣ ਹੋ ਬਚਾਉਣ ਵਾਲੇ? ਰੱਬ ਬਚਾਊ ਮੈਨੂੰ, ਮੇਰਾ ਮੈਨੂੰ ਰੱਬ ਨੇ ਬਚਾ ਲੈਣਾ ਹੈ ਆਪੇ, ਉਹ ਬਚਾ ਲਏਗਾ, ਤੁਸੀਂ ਨਹੀਂ। ਉਹਨਾਂ ਨੇ ਸੋਚਿਆ ਵੀ ਐਵੇਂ ਹੱਠ ਕਰੀ ਜਾਂਦਾ, ਐਵੇਂ ਨਾ ਮਰ ਜਾਏ। ਜਿਨ੍ਹਾਂ ਦੇ ਮਨ 'ਚ ਦਇਆ ਸੀ, ਧੱਕੇ ਨਾਲ ਹੋਰ ਉੱਚੀ ਥਾਂ ਤੇ ਲੈ ਗਏ, ਹੋਰ ਉੱਚੀ ਥਾਂ ਤੇ। ਪਾਣੀ ਵੱਧਦਾ ਗਿਆ, ਹੈਲੀਕਾਪਟਰਾਂ ਦੇ ਰਾਹੀਂ ਲੋਕਾਂ ਨੂੰ ਉਸ ਵਿਪਤਾ ਚੋਂ ਕੱਢਣ ਦਾ ਯਤਨ ਕੀਤਾ ਗਿਆ। ਜਿਹੜੇ ਕੌਮ ਪ੍ਰਤੀ, ਲੋਕਾਂ ਪ੍ਰਤੀ ਹਮਦਰਦ ਸੀ ਲੋਕ, ਫਿਰ ਵੀ ਕੋ ਕਹਿੰਦਾ ਮੇਰੇ ਨਾਲ ਧੱਕਾ ਨਾ ਕਰੋ, ਮੈਨੂੰ ਰੱਬ ਰੱਖੇਗਾ। ਬਸ ਉਹ ਫਿਰ ਇਹ ਕਹਿ ਲਓ ਵੀ ਕਿਸੇ ਦੀ ਨਾ ਮੰਨੀ, ਜਿਨ੍ਹਾਂ ਦਾ ਬਚਾਅ ਹੋ ਸਕਿਆ ਸਾਰੇ ਸੁਰੱਖਿਅਤ ਥਾਂ ਤੇ ਚਲੇ ਗਏ ਤੇ ਉਹ ਡੁੱਬ ਕੇ ਮਰ ਗਿਆ। ਜਦੋਂ ਉਸ ਮਾਲਕ ਦੀ ਦਰਗਾਹ ਵਿੱਚ ਗਿਆ, ਉੱਥੇ ਰੋਸ ਕਰਦਾ ਹੈ, ਮਾਲਕਾ ਮੈਂ ਇੰਨਾ ਭਰੋਸਾ ਲੈ ਕੇ ਬੈਠਾ ਵੀ ਮੇਰਾ ਰੱਬ ਰੱਖੇਗਾ, ਤੂੰ ਮੇਰੇ ਨਾਲ ਚੰਗਾ ਨਹੀਂ ਕੀਤਾ, ਮੇਰਾ ਘਰ-ਬਾਰ ਵੀ ਰੁੜ ਗਿਆ, ਇੱਥੋਂ ਤੱਕ ਕਿ ਤੂੰ ਮੇਰੀ ਮਦਦ ਕਰਨੀ ਆਇਆ, ਮੈਨੂੰ ਮਰਨਾ ਹੀ ਪਿਆ, ਮੈਂ ਮਰ ਗਿਆ ਡੁੱਬ ਕੇ ਪਾਣੀ 'ਚ, ਤੂੰ ਕਿਉਂ ਨਹੀਂ ਆਇਆ? ਮਾਲਕ ਨੂੰ ਲਾਂਭਾ ਦੇ ਰਿਹਾ ਹੈ।
ਮਾਲਕ ਕਹਿੰਦਾ ਤੂੰ ਭਰੋਸਾ ਤੇ ਰੱਖਿਆ ਸੀ, ਇਹ ਜਿੱਦ ਸੀ ਤੇਰੀ, ਹੱਠ ਸੀ ਤੇਰਾ, ਇਹ ਦੋਸ਼ ਨਾ ਦੇ ਵੀ ਜੇ ਤੂੰ ਇਹ ਗੱਲ ਕਹਿੰਦਾ ਸੀ ਰੱਬ ਰੱਖੇਗਾ ਵੀ ਮੈਂ ਤੈਨੂੰ ਰੱਖਣ ਵਾਸਤੇ ਨਹੀਂ ਗਿਆ। ਜਿਹੜੇ ਵੀਹ ਬੰਦੇ ਤੇਰੇ ਕੋਲ ਭੇਜੇ ਉਹਨਾਂ 'ਚ ਮੈਂ ਹੀ ਵਸਿਆ ਸੀ। ਆਖੋ ਸਤਨਾਮ। ਨਹੀਂ ਕਿਸੇ ਨੂੰ ਕੀ ਮਤਲਬ ਹੁੰਦਾ ਕਿਸੇ ਤੱਕ, ਉਹਨਾਂ ਨੇ ਕੀ ਲੈਣਾ ਸੀ ਤੇਰੇ ਤੋਂ? ਉਹਨਾਂ ਦੇ ਹਿਰਦਿਆਂ ਨੂੰ ਮੈਂ ਹੀ ਪ੍ਰੇਰਿਆ ਤਾਂ ਤੇਰੇ ਕੋਲ ਚੱਲ ਕੇ ਗਏ ਨੇ, ਉਹਨਾਂ ਨੂੰ ਕੀ ਲੋੜ ਸੀ ਤੇਰੇ ਤੱਕ ਜਾਣ ਦੀ? ਮੈਂ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤੈਨੂੰ ਕਿੰਨੇ ਵਾਰ ਕਿਹਾ ਵੀ ਚੱਲ ਉੱਠ, ਜੇ ਤੂੰ ਨਹੀਂ ਮੰਨਿਆ ਤੇਰੀ ਜਿੱਦ ਨੇ ਤੈਨੂੰ ਮਰਵਾ ਲਿਆ। ਭੁੱਲਾਂ ਸਾਡੀਆਂ, ਉਹ ਮਾਲਕ ਸਾਡੀਆਂ ਭੁੱਲਾਂ ਨਹੀਂ ਚਿਤਾਰਦਾ। ਦੇਖੋ ਸਦਾ ਹਾਲਾਤ ਇਦਾਂ ਵੀ ਨਹੀਂ ਰਿਹਾ ਕਰਦੇ। ਕਿੰਨੇ ਪਿਆਰ ਵਾਲੇ ਉਹ ਮਾਲਕ ਆਪਣੇ ਪਿਆਰ ਵਾਲਿਆਂ ਦੇ ਹਿਰਦੇ 'ਚ ਵਸ ਕੇ ਮਦਦ ਲਈ ਬੌੜਿਆ ਹੋਇਆ, ਐਸੀ ਗੱਲ ਨਹੀਂ। ਕਿੰਨੇ ਮਹਾਂਪੁਰਖ ਤਹਈਆ ਕਰ ਰਹੇ ਨੇ। ਦੇਖੋ ਮਹਾਂਪੁਰਖਾਂ ਦੇ ਮਨ ਵਿੱਚ ਵੀ ਆਈ ਹੈ ਮੌਜੂਦਾ ਇੱਥੋਂ ਦੇ ਸੇਵਾਦਾਰ ਬਾਬਾ ਜੀ, ਜਿਹੜੇ ਰੱਬ ਦੇ ਪਿਆਰੇ ਹੁੰਦੇ ਨੇ ਨਾ, ਸਤਪੁਰਖ ਹੁੰਦੇ ਨੇ, ਉਹ ਸਦੀ ਦਇਆਵਾਨ ਹੁੰਦੇ ਨੇ, ਸਦੀ ਦਇਆਵਾਨ ਹੁੰਦੇ ਨੇ। ਹੁਣ ਜਿਨ੍ਹਾਂ ਦੀ ਯਾਦ ਵਿੱਚ ਆਹ ਇੰਨੀਆਂ ਰੌਣਕਾਂ ਲੱਗੀਆਂ, ਏਡੇ ਸੋਹਣੇ ਸਥਾਨ ਬਣੇ ਨੇ, ਇਹ ਕਾਹਦੇ ਕਰਕੇ ਨੇ? ਇਹ ਉਹਨਾਂ ਦੀ ਦੂਰ ਅੰਦੇਸ਼ੀ ਦਇਆ ਦ੍ਰਿਸ਼ਟੀ ਕਰਕੇ ਹੀ ਹੈ। ਜਿਵੇਂ ਕਿ ਬਾਬਾ ਜਗਤ ਰਾਮ ਜੀ ਜਿਨ੍ਹਾਂ ਦਾ ਸਥਾਨ ਹੈ, ਜਿਹੜਾ ਕੋਈ ਨੇਕ ਕਰਮ ਕਰਾਉਂਦਾ ਹੈ, ਭਲੇ ਕਰਮ ਕਮਾਉਂਦਾ ਹੈ, ਉਹਨਾਂ ਦੀਆਂ ਯਾਦਾਂ ਵਿੱਚ ਹੀ ਇਦਾਂ ਦੇ ਯਾਦਗਾਰਾਂ ਸਥਾਨ ਬਣਦੇ ਨੇ। ਔਰ ਬਾਬਾ ਮੱਘਰ ਸਿੰਘ ਜੀ ਜਿਨ੍ਹਾਂ ਨੇ ਅਣਥੱਕ ਸੇਵਾਵਾਂ ਨਿਭਾਈਆਂ ਨੇ, ਜਿਨ੍ਹਾਂ ਦੀਆਂ ਸੇਵਾਵਾਂ ਸਦਕੇ ਆ ਅਸੀਂ ਅੱਜ ਆਨੰਦ ਮਾਣ ਰਹੇ ਹਾਂ। ਕਿੰਨੇ ਸੋਹਣੇ ਸਥਾਨ ਨੇ, ਲੰਗਰ ਲਾਏ ਜਾ ਰਹੇ ਨੇ, ਸਮੇਂ-ਸਮੇਂ ਨਾਲ ਆਤਮਿਕ ਸੋਝੀ ਦੇਣ ਵਾਸਤੇ ਸਤਪੁਰਖਾਂ ਨੂੰ ਬੁਲਾ ਕੇ ਸਮਾਗਮ ਕਰਵਾਏ ਜਾ ਰਹੇ ਨੇ। ਤੇ ਅੱਜ ਵੀ ਬਾਬਾ ਜੀ, ਬਾਬਾ ਕਿਰਪਾਲ ਸਿੰਘ ਜੀ ਤੁਹਾਡੇ ਸੰਗਤ ਦੇ ਸਹਿਯੋਗ ਦੇ ਨਾਲ ਜਿੰਨਾ ਹੋ ਸਕਦਾ ਹੈ ਭਲੇ ਦੇ ਕਾਰਜ ਕਰ ਰਹੇ ਨੇ, ਸੇਵਾਵਾਂ ਕਰਵਾ ਰਹੇ ਨੇ ਤੇ ਕਰ ਵੀ ਰਹੇ ਨੇ। ਦੇਖੋ ਮਹਾਂਪੁਰਖਾਂ ਨੇ ਉਹਨਾਂ ਕੋਲ ਇੱਕ ਅਰਦਾਸ ਹੀ ਹੁੰਦੀ ਹੈ। ਅਰਦਾਸ ਵਿੱਚ ਇੰਨੀ ਕੁ ਪਾਵਰ ਹੈ, ਇੱਕ ਭੇਦ ਮੇਰੇ ਪਾਸ ਹੈ, ਤੋਪਾਂ ਤੋਂ ਵੱਧ ਕੇ ਅਰਦਾਸ ਹੈ। ਜਿਹੜੀ ਅਰਦਾਸ ਤੁਹਾਡੇ ਸੰਗਤ ਨਾਲ ਰਲ ਕੇ ਆ ਲੋਕਾਂ ਨੂੰ ਸੰਕਟ ਚੋਂ ਕੱਢਣ ਵਾਸਤੇ ਕੀਤੀ ਜਾਣੀ ਹੈ, ਹੋ ਵੀ ਰਹੀਆਂ ਨੇ, ਅਖੰਡ ਪਾਠ ਸਾਹਿਬ ਦੇ ਜਾਪ ਹੋਣੇ ਨੇ। ਔਰ ਬਾਬਾ ਨਿਰਮਲ ਸਿੰਘ ਜੀ ਹੈੱਡ ਗ੍ਰੰਥੀ ਇਸ ਸਥਾਨ ਤੇ ਜੋ ਸੇਵਾ ਨਿਭਾ ਰਹੇ ਨੇ, ਬੜੇ ਪਿਆਰ ਵਾਲੇ ਨੇ।
ਬਾਬਾ ਹਰਜੀਤ ਸਿੰਘ ਜੀ, ਬਾਬਾ ਮੱਘਰ ਸਿੰਘ ਜੀਆਂ ਦੇ ਸਪੁੱਤਰ ਔਰ ਸਾਰੀ ਪ੍ਰਬੰਧਕ ਕਮੇਟੀ ਔਰ ਪਾਠੀ ਸਿੰਘ ਸਾਹਿਬਾਨ ਭਾਈ ਗੁਰਪ੍ਰੀਤ ਸਿੰਘ, ਭਾਈ ਲਖਵਿੰਦਰ ਸਿੰਘ, ਇਹ ਜਿਹੜੇ ਜਾਪ ਹੋ ਰਹੇ ਨੇ, ਅਰਦਾਸਾਂ ਹੋ ਰਹੀਆਂ ਨੇ, ਸਰਬੱਤ ਦੇ ਭਲੇ ਵਾਸਤੇ ਹੋ ਰਹੀਆਂ ਨੇ। ਕਿਤੇ ਅੰਦਰੋਂ ਅਰਦਾਸ ਹੋ ਜੇ, ਇਹ ਅਰਦਾਸ ਵਿੱਚ ਇੰਨੀ ਕੁ ਪਾਵਰ ਹੈ, ਜਿੱਥੇ ਤੋਪਾਂ ਰਾਈਫਲਾਂ ਬੇਅਸਰ ਨਹੀਂ, ਉੱਥੇ ਅਰਦਾਸਾਂ ਕੰਮ ਕਰਦੀਆਂ ਨੇ, ਉੱਥੇ ਅਰਦਾਸਾਂ ਕੰਮ ਕਰਦੀਆਂ ਹੁੰਦੀਆਂ ਨੇ। ਅੰਦਰੋਂ ਅਰਦਾਸ ਹੋ ਜੇ ਭਾਵਨਾ ਕਰਕੇ, ਸ਼ਰਧਾ ਬਣਾ ਕੇ ਅਰਦਾਸ ਹੋ ਜਾਏ। ਪਰ ਅਸੀਂ ਜਦੋਂ ਤੇ ਕੋਈ ਮੰਗ ਮੰਗਣੀ ਹੁੰਦੀ ਹੈ ਉਦੋਂ ਤਾਂ ਸਮਝੀਦਾ ਵੀ ਰੱਬ ਸਾਹਮਣੇ ਹੈ। ਜਦੋਂ ਬੇਨਤੀ ਕਰਦੇ ਆ, ਅਰਦਾਸ ਬੇਨਤੀ ਹੁੰਦੀ ਹੈ, ਇੱਕ ਅਰਜ਼ੀ ਹੁੰਦੀ ਹੈ ਮਹਾਰਾਜ ਦੇ ਚਰਨਾਂ 'ਚ। ਜਦੋਂ ਅਸੀਂ ਬਾਹਰੀ ਕੋਈ ਕਾਰਜ ਕਰਦੇ ਹਾਂ ਉਦੋਂ ਭੁੱਲ ਜਾਂਦੇ ਹਾਂ ਵੀ ਸ਼ਾਇਦ ਰੱਬ ਕਿਤੇ ਵੀ ਨਹੀਂ, ਤਾਂ ਅਸੀਂ ਇਹਨਾਂ ਮਾਰਾਂ ਦੇ, ਇਹ ਮਾਰਾਂ ਸਾਡੇ ਤੇ ਪੈਂਦੀਆਂ ਨੇ। ਅਰਦਾਸ ਵਿੱਚ ਬੜੀ ਤਾਕਤ ਹੈ। ਕਈ ਵਿਦਵਾਨ ਕਹਿੰਦੇ ਅਰਦਾਸ ਹੈ ਜਿਹੜੀ ਇਹ ਫਾਰਸੀ ਤੋਂ ਨਿਕਲਿਆ ਹੋਇਆ ਸ਼ਬਦ ਹੈ, ਕਈ ਕਹਿੰਦੇ ਸੰਸਕ੍ਰਿਤ ਚੋਂ ਨਿਕਲਿਆ ਹੋਇਆ ਹੈ, ਪਰ ਹੈ ਤੇ ਬੇਨਤੀ ਹੋਈ। ਫਾਰਸੀ ਵਾਲੇ ਕਹਿੰਦੇ ਇਹਦਾ ਮਤਲਬ ਬਣਦਾ ਅਰਜ ਦਾਸਤ, ਅਰਜ ਬੇਨਤੀ ਹੁੰਦੀ ਹੈ, ਦਾਸਤ ਹੁੰਦੀ ਹੈ ਪੇਸ਼ ਕਰਨਾ, ਆਪਣੀ ਬੇਨਤੀ ਪੇਸ਼ ਕਰਨੀ, ਅੱਗੇ ਰੱਖਣੀ ਮਹਾਰਾਜ ਦੇ, ਅਰਦਾਸ ਬਣ ਜਾਂਦੀ ਹੈ। ਸੰਸਕ੍ਰਿਤ ਵਾਲੇ ਕਹਿੰਦੇ ਅਰਧੰਗਾਸ, ਉਸ ਮਾਲਕ ਤੋਂ ਆਪਣੀ ਚੜ੍ਹਦੀ ਕਲਾ ਲਈ, ਆਪਣੇ ਭਲੇ ਦੇ ਲਈ ਆਸ ਰੱਖਣੀ, ਇਹ ਵੀ ਇੱਕ ਬੇਨਤੀ ਹੈ, ਇਹ ਵੀ ਇੱਕ ਬੇਨਤੀ ਹੈ। ਹੈ ਬੇਨਤੀ, ਪਰ ਇੱਥੇ ਭਾਵਨਾ ਦੀ ਲੋੜ ਹੈ। ਜਿੰਨਾ ਚਿਰ ਅੰਦਰ ਭਾਵਨਾ ਨਹੀਂ ਬਣਦੀ, ਸ਼ਰਧਾ ਨਹੀਂ ਬਣਦੀ, ਇਹ ਬੇਨਤੀਆਂ ਕੀਤੀਆਂ ਬੇਅਰਥ ਨੇ। ਸਤਿਗੁਰ ਕੀ ਪ੍ਰਤੀਤ ਨਾ ਆਈਐ, ਸ਼ਬਦ ਨਾ ਲਾਗੋਂ ਭਾਉ, ਉਸ ਨੂੰ ਸੁਖ ਨਾ ਉਪਜੈ ਭਾਵੇਂ ਸੌ ਗੇੜਾ ਆਵੋ ਜਾਓ। ਸ਼ਬਦ ਨਾਲ ਪਿਆਰ ਨਹੀਂ, ਗੁਰੂ ਤੇ ਪ੍ਰਤੀਤ ਨਹੀਂ, ਭਰੋਸਾ ਨਹੀਂ, ਫਿਰ ਭਾਵੇਂ ਜਿੰਨੀਆਂ ਮਰਜ਼ੀ ਅਰਦਾਸਾਂ ਕਰ ਲਿਓ, ਫਿਰ ਗੱਲ ਨਹੀਂ ਬਣਨੀ। ਜਿਨ੍ਹਾਂ ਦੀਆਂ ਅੰਦਰੋਂ ਅਰਦਾਸਾਂ ਹੋ ਰਹੀਆਂ ਨੇ, ਅੰਦਰੋਂ ਹਿਰਦੇ ਚੋਂ ਅਰਦਾਸਾਂ ਦੇ ਸਦਕੇ ਜੇ ਰਾਹਤ ਕਾਰਜਾਂ ਵਿੱਚ ਜਿਹੜੇ ਪਿਆਰ ਵਾਲੇ ਜੁੜੇ ਨੇ, ਇਹ ਅਰਦਾਸਾਂ ਦਾ ਸਦਕੇ ਹੀ ਹੈ। ਪਰ ਜਦੋਂ ਕੋਈ ਭਾਵਨਾ ਵਾਲਾ ਮਹਾਂਪੁਰਖ ਅਰਦਾਸ ਕਰਦੇ, ਕਹਿੰਦੇ ਵੱਡੇ ਵੱਡੇ ਵਹਿਣਾਂ ਨੂੰ ਬੰਨ ਲੱਗ ਜਾਂਦੇ ਨੇ। ਇਹ ਸਚਾਈਆਂ ਨੇ।
ਵੱਡੇ ਵੱਡੇ ਵਹਿਣਾਂ ਨੂੰ ਬੰਨ ਲੱਗ ਸਕਦੇ ਨੇ। ਅਰਦਾਸਾਂ ਦੇ ਵਿੱਚ ਇੰਨੀ ਕੁ ਤਾਕਤ ਹੈ। ਪਾਣੀ ਆਪਾਂ ਨਾ ਚੱਲੀ ਰੱਖੀਏ ਚੁੱਲ੍ਹੇ ਦੇ ਉੱਤੇ ਕਿਸੇ ਬਰਤਨ 'ਚ ਪਾ ਕੇ ਪਾਣੀ, ਉਹ ਨੱਬੇ ਡਿਗਰੀ ਤੇ, ਪਚਾਨਵੇਂ ਡਿਗਰੀ ਤੇ, ਅਠਾਨਵੇਂ ਡਿਗਰੀ ਤੇ, ਨੜਿਨਵੇਂ ਡਿਗਰੀ ਤੇ ਗਰਮ ਹੋ ਜਾਏ ਤਾਂ ਉਹ ਗਰਮ ਹੀ ਹੁੰਦਾ, ਉਹ ਗਰਮ ਹੀ ਹੁੰਦਾ। ਨੜਿਨਵੇਂ ਪੁਆਇੰਟ ਪੰਜ ਡਿਗਰੀ ਤੇ ਵੀ ਆ ਜਾਏ ਤਾਂ ਉਹ ਗਰਮ ਹੀ ਹੈ। ਜਦੋਂ ਸੌ ਡਿਗਰੀ ਤੇ ਹੋ ਜਾਂਦਾ ਫਿਰ ਭਾਫ ਬਣ ਕੇ ਉੱਡਦਾ ਹੈ, ਵਾਸ਼ਪ ਬਣ ਜਾਂਦਾ। ਇਹ ਸਾਇੰਸ ਮੰਨਦੀ ਇਸ ਚੀਜ਼ ਨੂੰ। ਫਿਰ ਉੱਡਦਾ ਹੈ, ਭਾਫ ਬਣ ਕੇ ਪਾਣੀ ਉੱਡ ਜਾਂਦਾ ਹੈ। ਭਾਵੇਂ ਅੱਧਾ ਪੁਆਇੰਟ ਹੀ ਘੱਟ ਹੈ, ਪਰ ਓਨਾ ਚਿਰ ਵਾਸ਼ਪ ਨਹੀਂ ਬਣਦਾ ਜਿੰਨਾ ਚਿਰ ਸੌ ਡਿਗਰੀ ਤੇ ਨਹੀਂ ਜਾਂਦਾ। ਉੱਦਾਂ ਅਸੀਂ ਬੜੇ ਜਪ ਤਪ ਕਰਦੇ ਹਾਂ, ਬੜਾ ਕੁਛ ਕਰਦੇ ਹਾਂ, ਬੜੀਆਂ ਸੇਵਾਵਾਂ ਕਰਦੇ ਹਾਂ, ਬੜੇ ਭਰੋਸੇ ਜਤਾਉਂਦੇ ਹਾਂ ਮਹਾਰਾਜ ਨੂੰ, ਤੁਹਾਡੇ ਤੇ ਭਰੋਸਾ ਹੈ ਸਾਨੂੰ, ਸਰਦਾ ਹੈ, ਪਰ ਅੱਧਾ ਪੁਆਇੰਟ ਵੀ ਘੱਟ ਰਹਿ ਗਿਆ ਤਾਂ ਇਹ ਅਰਦਾਸ ਕਬੂਲ ਨਹੀਂ ਹੁੰਦੀ। ਆਖੋ ਸਤਿਨਾਮ। ਗੁਰੂ ਤੇ ਪੂਰਨ ਭਰੋਸਾ ਬਣਾਉਣਾ ਪੈਣਾ ਹੈ। ਸੌ ਡਿਗਰੀ ਤੇ ਉਬਲਿਆ ਪਾਣੀ ਵਾਸ਼ਪ ਬਣਦਾ ਹੈ, ਅੱਧਾ ਪੁਆਇੰਟ ਘੱਟ ਰਹਿ ਗਿਆ ਤਾਂ ਨਹੀਂ। ਇੱਥੇ ਸੌ ਪਰਸੈਂਟ ਜੇ ਗੁਰੂ ਨੂੰ ਸਮਰਪਿਤ ਹੋਵੇਗਾ, ਤਨ ਮਨ ਧਨ ਸਭ ਸੌਂਪ ਗੁਰੂ ਕੋ ਹੁਕਮ ਮੰਨਿਆ ਭਾਈ। ਮਨ ਵਿੱਚ ਹੈ, ਵੇਚਣਾ ਪੈਣਾ ਹੈ ਆਪਣੇ ਆਪ ਨੂੰ ਸਤਿਗੁਰ ਕੇ ਪਾਸ। ਮਨ ਵੇਚੈ ਸਤਿਗੁਰ ਕੇ ਪਾਸ ਤੇ ਸੇਵਕ ਕੇ ਕਾਰਜ ਰਾਸ। ਅੰਦਰੋਂ ਅਰਦਾਸ ਕਰਿਓ ਸਾਰੇ। ਗੁਰੂ ਤੇ ਨਾ ਭਰੋਸਾ ਬਣਾ ਕੇ, ਜਿਵੇਂ ਇੱਕ ਬੱਚਾ ਪਿਆਰ ਦੇ ਨਾਲ ਆਪਣੇ ਪਿਓ ਨੂੰ ਕਹਿੰਦਾ ਹੈ, ਐ ਸਤਿਗੁਰ ਜੀ, ਤੁਸੀਂ ਬੜਿਆਂ ਦੀਆਂ ਸੁਣੀਆਂ ਨੇ, ਬੜਿਆਂ ਦੇ ਕਾਰਜ ਰਾਸ ਕੀਤੇ ਨੇ।